ਹੀ ਉਹ ਪਰਮੇਸ਼ਵਰ ਦੇ ਅੱਗੇ ਵਿਵਸਥਾ ਨੂੰ ਰੱਖਣਾ ਚਾਹੁੰਦੇ ਸੀਗੇ, ਸਬਤ ਨੂੰ, ਆਗਿਆਵਾਂ ਨੂੰ, ਮੂਸਾ ਦੀਆਂ ਗੱਲਾਂ ਨੂੰ, ਬਿਨਾਂ ਆਤਮਾ ਦੇ, ਬਿਨਾਂ ਆਤਮਾ ਦੇ ਸਿਰਫ ਗੱਲਾਂ ਰੱਖਦੇ ਸੀਗੇ ਯੀਸ਼ੂ ਮਸੀਹ ਦੇ ਅੱਗੇ। ਪਰ ਯੀਸ਼ੂ ਮਸੀਹ ਉਹ ਹੀ ਜਿਹਦੇ ਕੋਲ ਸਿਰਫ ਲਿਖਤ ਨਹੀਂ ਬਲਕਿ ਲਿਖਤ ਦਾ ਆਤਮਾ ਵੀ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਵੀ ਇਹੀ ਪ੍ਰੋਬਲਮ ਹੈ। ਤੁਸੀਂ ਇਹ ਨਾ ਕਹੋ ਅਸੀਂ ਸੈਵਨਥ ਡੇ ਐਡਵੈਂਟਿਸਟ ਵਾਲੇ ਨਹੀਂ ਆ, ਸੋ ਇਹ ਗੱਲ ਸਾਡੇ ਤੇ ਲਾਗੂ ਨਹੀਂ ਹੁੰਦੀ। ਕਈ ਵਾਰੀ ਅਸੀਂ ਵੀ ਪਰਮੇਸ਼ਰ ਦੇ ਅੱਗੇ ਸਿਰਫ ਉਹੀ ਚੀਜ਼ਾਂ ਪੇਸ਼ ਕਰਦੇ ਆ ਜਿਹੜੀਆਂ ਵਿਵਸਥਾ ਦੇ ਅਨੁਸਾਰ ਲਾਗੂ ਹੋਈਆਂ ਆ। ਪਰ ਪਰਮੇਸ਼ਰ ਨਾ ਤਾਂ ਪਹਿਲੇ ਵਿਵਸਥਾ ਨੂੰ ਬਿਨਾਂ ਆਤਮਾ ਦੇ ਮਾਨਤਾ ਦਿੰਦਾ ਸੀਗਾ, ਨਾ ਹੀ ਪਰਮੇਸ਼ਰ ਅੱਜ ਕਿਸੇ ਵਿਵਸਥਾ ਨੂੰ ਬਿਨਾਂ ਆਤਮਾ ਦੇ ਮਾਨਤਾ ਦਿੰਦਾ ਹੈ। ਹੁਣ ਆਪਣੀ ਵਿਵਸਥਾ ਕੀ ਹੈ ਕਿ ਅਗਰ ਕੋਈ ਭੈਣ ਤੋਬਾ ਕਰਦੀ ਹੈ ਤੇ ਉਹ ਬਿਨਾਂ ਮੇਕਅਪ ਹਾਰ ਸ਼ਿੰਗਾਰ ਦੇ ਹੋਣੀ ਚਾਹੀਦੀ ਹੈ। ਉਹ ਪਜਾਮੀਆਂ ਪਾਉਣ ਵਾਲੀ ਨਾ ਹੋਏ, ਜੀਨਾਂ ਪਾਉਣ ਵਾਲੀ ਨਾ ਹੋਏ, ਗਲੇ ਵੱਡੇ ਨਾ ਉਹਦੇ ਹੋਣ, ਹਨਾ, ਹਾਰ ਸ਼ਿੰਗਾਰ ਕਰਨ ਵਾਲੀ ਨਾ ਹੋਏ। ਇਹ ਕਹਿੰਦੇ ਇਹ ਵਿਵਸਥਾ ਆ, ਉਹ ਵਾਲ ਕਟਾਉਣ ਵਾਲੀ ਨਾ ਹੋਏ। ਆਮੇਨ। ਸੋ ਆਪਣੇ ਵੀ ਕਈ ਵਾਰੀ ਕੀ ਦਿਮਾਗ 'ਚ ਬਹਿ ਗਿਆ ਕਿ ਅਸੀਂ ਇਸ ਵਿਵਸਥਾ ਦੇ ਮੁਤਾਬਕ ਸਾਰਾ ਕੁਝ ਕਰਨਾ ਹੈ। ਵਾਲ ਨਹੀਂ ਕਟਾਣੇ, ਹਾਰ ਸ਼ਿੰਗਾਰ ਨਹੀਂ ਕਰਨਾ, ਸਿੰਪਲ ਰਹਿਣਾ ਆ। ਆਮੇਨ। ਪਰ ਅਸਲ ਦੇ ਵਿੱਚ ਜਦੋਂ ਅਸੀਂ ਇਸੇ ਚੀਜ਼ ਨੂੰ ਖੁਦਾ ਦੇ ਅੱਗੇ ਪੇਸ਼ ਕਰਾਂਗੇ, ਆਪਣੀ ਸਿੰਪਲਿਸਿਟੀ ਨੂੰ, ਆਮੇਨ, ਬਗੈਰ ਉਹਦਾ ਆਤਮਾ ਆਪਣੇ ਹਿਰਦੇ 'ਚ ਲਏ ਹੋਏ ਕੱਲੇ ਇਸੇ ਗੱਲ ਨੂੰ ਪੇਸ਼ ਕਰਾਂਗੇ, ਤਾਂ ਉਹ ਖੁਦਾ ਜਿਹੜਾ ਉਹਨਾਂ ਨੂੰ ਕਹਿ ਰਿਹਾ ਹੇ ਕਪਟਿਓ, ਤੇ ਉਹੀ ਖੁਦਾ ਸਾਨੂੰ ਵੀ ਇਹ ਕਹਿ ਸਕਦਾ ਹੇ ਕਪਟਿਓ, ਕਿਉਂਕਿ ਤੁਸੀਂ ਬਾਹਰ ਦਾ ਹੀ ਸਵਾਰਿਆ ਹੈ। ਪਰਮੇਸ਼ਰ ਬਾਹਰੀ ਰੂਪ ਨਹੀਂ, ਉਹ ਤੇ ਹਿਰਦੇ ਨੂੰ ਜਾਂਚਦਾ ਹੈ। ਆਮੇਨ। ਮਤਲਬ ਮੇਰੇ ਕਹਿਣ ਦਾ ਸਮਝ ਰਹੇ ਹੋ ਤੁਸੀਂ? ਜੇ ਹਿਰਦੇ ਅੰਦਰ ਪਵਿੱਤਰ ਆਤਮਾ ਨਹੀਂ ਤੇ ਅਸੀਂ ਕੀ ਪੇਸ਼ ਕਰ ਰਹੇ ਹਾਂ? ਉਹ ਵੀ ਤੇ ਬਾਹਰੀ ਵਿਵਸਥਾ ਹੀ ਉਹਦੇ ਅੱਗੇ ਪੇਸ਼ ਕਰ ਰਹੇ ਸੀ। ਉਹਨੇ ਇਹ ਨਹੀਂ ਕਿਹਾ ਵਿਵਸਥਾ ਗਲਤ ਹੈ, ਪਰ ਉਹਨਾਂ ਨੂੰ ਗਲਤ ਕਹਿ ਰਿਹਾ ਸੀ ਕਿਉਂਕਿ ਤੁਸੀਂ ਸਿਰਫ ਇੱਕ ਸ਼ੈਡੋ ਪੇਸ਼ ਕਰ ਰਹੇ ਹੋ, ਅਸਲੀਅਤ ਤੋਂ ਖੁੰਝੇ ਹੋਏ ਹੋ। ਕਿਉਂਕਿ ਤੁਸੀਂ ਸਿਰਫ ਲਿਖਤ ਪੇਸ਼ ਕਰ ਰਹੇ ਹੋ, ਤੁਸੀਂ ਆਤਮਾ ਤੋਂ ਖੁੰਝੇ ਹੋ। ਇਸ ਲਈ ਕੋਈ ਵੀ ਸਾਡੇ ਚੋਂ ਦੇਖੋ, ਚਰਚ ਆਣਾ, ਬੈਠਣਾ, ਗੀਤ ਭਜਨ ਗਾਣੇ, ਆਮੇਨ, ਸਾਦਗੀ ਚ ਰਹਿਣਾ, ਇਹ ਵਿਵਸਥਾ ਹੈ, ਇਹ ਵਿਵਸਥਾ ਹੈ। ਔਰ ਅਸਲ 'ਚ ਵਿਵਸਥਾ ਮੰਨਣੀ ਸੌਖੀ ਹੈ, ਕਿਉਂਕਿ ਵਿਵਸਥਾ 'ਚ ਪੂਰੇ ਕਾਨੂੰਨ ਦੇ ਦਿੱਤੇ ਜਾਂਦੇ, ਲਿਸਟ ਦੇ ਦਿੱਤੀ ਜਾਂਦੀ, ਏਦਾਂ ਕਰਨਾ ਚਾਹੀਦਾ, ਏਦਾਂ ਹੀ ਹੋਣਾ ਚਾਹੀਦਾ, ਜੇ ਤੁਸੀਂ ਆਹ ਨਹੀਂ ਕੀਤਾ ਤਾਂ ਫਿਰ ਤੁਹਾਡਾ ਆਹ ਨਹੀਂ ਹੋਣਾ, ਜੇ ਤੁਸੀਂ ਆਹ ਨਹੀਂ ਕੀਤਾ ਆਹ ਨਹੀਂ ਹੋਣਾ। ਅਸਲ 'ਚ ਖੁਦਾ ਆਪਣੇ ਲੋਕਾਂ ਨੂੰ ਲਿਖੇ ਹੋਏ ਰੱਟਿਆਂ ਤੇ ਚੱਲਣ ਤੋਂ ਬਿਨਾਂ ਇਹ ਚਾਹੁੰਦਾ ਆ ਕਿ ਉਹਦੇ ਬੰਦੇ ਪ੍ਰਕਾਸ਼ਨ ਦੇ ਨਾਲ ਚੱਲਣ। ਕਈ ਵਾਰੀ ਇਹ ਰੱਟਿਆਂ ਤੇ ਚੱਲਦੇ ਆ, ਕੁਛ ਗੱਲਾਂ ਸਾਡੇ ਅੰਦਰ ਰੱਟਿਆਂ ਵਾਂਗ ਬਹਿ ਗਈਆਂ। ਚਰਚ ਆਉਣਾ ਹਰ ਐਤਵਾਰ ਇੱਕ ਰੱਟਾ ਬਣਿਆ, ਰੱਟਾ, ਤੁਸੀਂ ਸਮਝ ਰਹੇ ਨਾ? ਸਿੰਪਲ ਰਹਿਣਾ ਇੱਕ ਰੱਟਾ ਹੈ। ਪਰ ਬਾਈਬਲ 'ਚ ਲਿਖਿਆ ਹੈ ਕਿ ਪੌਲੁਸ ਨੇ ਕਿਹਾ ਅਸੀਂ ਵੇਖਣ ਵਾਲੀਆਂ ਚੀਜ਼ਾਂ ਨਾਲ ਨਹੀਂ ਬਲਕਿ ਅਣਡਿੱਠ ਚੀਜ਼ਾਂ ਨਾਲ, ਅਰਥਾਤ ਵਿਸ਼ਵਾਸ ਨਾਲ ਚੱਲਦੇ ਹਾਂ। ਔਰ ਬ੍ਰੈਨਹਮ ਨੇ ਕਿਹਾ ਵਿਸ਼ਵਾਸ ਪ੍ਰਕਾਸ਼ਨ ਹੈ। ਜਦੋਂ ਤੁਹਾਡੇ ਕੋਲ ਪ੍ਰਕਾਸ਼ਨ ਆ ਫਿਰ ਤੁਸੀਂ ਚਰਚ ਸਿਰਫ ਇੱਕ ਹਾਜ਼ਰੀ ਅਟੈਂਡੈਂਸ ਲਾਉਣ ਨਹੀਂ ਆਉਂਦੇ। ਫਿਰ ਤੁਸੀਂ ਇਹ ਨਹੀਂ ਕਹਿੰਦੇ ਵੀ ਚਲੋ ਐਤਵਾਰ ਆ ਜਾਣਾ ਹੈ। ਇਹ ਮੈਂ ਤੁਸੀਂ ਇੱਕ ਦਿਨ ਨਹੀਂ ਮਨਾਉਂਦੇ, ਫਿਰ ਤੁਸੀਂ ਦਿਨ ਨਹੀਂ ਮਨਾਉਂਦੇ, ਕਿਉਂਕਿ ਜਦੋਂ ਸਿਰਫ ਤੁਸੀਂ ਅਟੈਂਡੈਂਸ ਲਈ ਆ ਰਹੇ ਹੋ ਫਿਰ ਤੁਸੀਂ ਵੀ ਉਹਨਾਂ ਵਾਂਗੂ ਇੱਕ ਸਬਤ ਦਾ ਦਿਨ ਮਨਾ ਰਹੇ ਹੋ। ਪਰ ਪਰਮੇਸ਼ਰ ਨੇ ਤੇ ਦਿਨ ਮਨਾਉਣ ਵਾਲਿਆਂ ਨੂੰ ਰਿਜੈਕਟ ਕਰ ਦਿੱਤਾ ਸੀਗਾ। ਆਮੇਨ। ਕਦੇ ਵੀ ਚਰਚ ਸਾਡੇ ਲਈ ਇੱਕ ਰੀਤ ਨਾ ਹੋਏ, ਕਿਉਂਕਿ ਖੁਦਾ ਰੀਤਾਂ ਤੋਂ ਨਫ਼ਰਤ ਕਰਦਾ ਹੈ। ਕੀ ਇੱਥੇ ਸੱਚ ਹੈ ਕਿ ਹਰ ਬੰਦਾ, ਹਰ ਭਾਈ ਇਹ ਭੈਣ ਇੱਥੇ ਇਸ ਵੇਲੇ ਆਮੇਨ ਪੂਰੇ ਹਿਰਦੇ ਨਾਲ ਸਮਰਪਿਤ ਹੋ ਕੇ ਖੁਦਾ ਦਾ ਵਚਨ ਸੁਣਨ ਔਰ ਉਹਨੂੰ ਐਕਸੈਪਟ ਕਰਨ ਲਈ ਆਇਆ? ਕੀ ਇਹ ਸੱਚ ਹੈ ਕਿ ਸਾਰੇ ਇਦਾਂ ਹੀ ਆਏ ਆ? ਜੇ ਇਹ ਸੱਚ ਆ ਤੇ ਬਹੁਤ ਵਧੀਆ ਆ, ਪਰ ਜੇ ਇਦਾਂ ਨਹੀਂ ਤਾਂ ਫਿਰ ਉਹਨਾਂ ਬੈਠੇ ਹੋਇਆਂ ਲਈ ਜਿਹੜੇ ਘਰੋਂ ਇਹ ਧਾਰ ਕੇ ਨਹੀਂ ਆਏ ਕਿ ਮੈਂ ਪ੍ਰਭੂ ਦੀ ਹਜ਼ੂਰੀ ਚ ਉਹਦੀ ਵਰਸ਼ਿਪ ਕਰਨ ਜਾ ਰਿਹਾ, ਵਰਸ਼ਿਪ ਕਰਨ ਜਾ ਰਹੀ, ਵਚਨ ਸੁਣਨਾ ਆ ਔਰ ਤੇ ਖੜੇ ਹੋਣਾ ਆ ਔਰ ਹੋਰ ਇੱਕ ਸਟੈਪ ਪ੍ਰਭੂ ਦੀ ਨੇੜਤਾ ਚ ਜਾਣਾ। ਅਗਰ ਕੋਈ ਇਦਾਂ ਨਹੀਂ ਆ ਰਿਹਾ ਤਾਂ ਉਹ ਵੀ ਅੱਜ ਦਾ ਸਬਤ ਮਨਾਉਣ ਵਾਲਾ ਆ, ਉਹ ਸਬਤ ਨੂੰ ਮਨਾਉਣ ਵਾਲਾ ਆ। ਜੇ ਤੁਸੀਂ ਉੱਠੇ ਔਰ ਬਿਨਾਂ ਕੋਈ ਡਿਸੀਜਨ ਲਏ ਆਪਣੇ ਕੱਪੜੇ ਝਾੜੇ, ਚੱਲ ਠੀਕ ਆ, ਸੁਣਿਆ, ਚੱਲ ਗਏ, ਇਹ ਅੱਜ ਵੀ ਉਹੀ ਯਿਸੂ ਮਸੀਹ ਆ ਜਿਹੜਾ ਉਦੋਂ ਸੀਗਾ। ਨਾ ਤੇ ਸਬਤ ਮਨਾਉਣਾ ਗਲਤੀ ਤੇ ਨਾ ਹੀ ਅੱਜ ਚਰਚ ਆਉਣਾ ਗਲਤ ਹੈ, ਪਰ ਖੁਦਾ ਬਾਹਰੀ ਰੂਪ ਨਹੀਂ, ਉਹ ਹਿਰਦੇ ਨੂੰ ਦੇਖਦਾ ਹੈ।